ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ ਚੈਨਲ Guru Nanak ਸਟੋਰ Maisar khana ਤੇ ਤੁਹਾਡਾ। ਅੱਜ ਆਪਾਂ ਨਿਊ ਕਲੈਕਸ਼ਨ ਲੈ ਕੇ ਤੁਹਾਡੇ ਵਾਸਤੇ ਫੇਰ ਹਾਜ਼ਰ ਹੋਏ ਆ। ਜਿਹੜਾ ਆਪਾਂ ਅੱਜ ਦਾ ਸਟੱਫ ਲੈ ਕੇ ਆਏ ਆ, ਇਹ ਆਪਾਂ ਜ਼ਿਓਰਜੈੱਟ ਲੈ ਕੇ ਆਏ ਆ ਆਰੀ ਵਰਕ ਦੀ, ਤੇ ਅੱਜ ਬਹੁਤ ਹੀ ਸੋਹਣਾ ਕਨਸੈਪਟ ਹੈ ਜਿਹੜਾ ਆਪਾਂ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋਏ ਆ। ਤੇ ਆਪਾਂ ਲੋਕੇਸ਼ਨ ਨਾਲ ਦੀ ਨਾਲ ਦੱਸ ਦਿੰਦੇ ਹਾਂ, ਜਿਹੜੀ ਆਪਣੀ ਸ਼ਾਪ ਹੈ District Bathinda, ਮੌੜ ਮੰਡੀ ਦੇ ਨੇੜੇ ਸਾਡਾ Maisar khana ਪਿੰਡ ਰਹਿ ਜਾਂਦਾ, ਜਿੱਥੇ ਆਪਣੀ ਇੱਕ Guru Nanak cloth house ਆਪਣਾ ਜਿਹੜਾ ਮਠਾੜੂ ਸ਼ਾਪ ਹੈ ਆਪਣੀ ਪਿੰਡ ਦੇ ਵਿੱਚ, ਤੇ ਜਿਹੜਾ ਆਪਣਾ ਪਿੰਡ ਹੈ Bathinda ਮਾਨਸਾ ਰੋਡ ਤੇ ਰਹਿ ਜਾਂਦਾ ਹੈ। ਇਹ ਆਪਣੀ ਲੋਕੇਸ਼ਨ ਸੀਗੀ। ਤੇ ਆਪਣੇ ਕੋਲੇ ਅੱਜ ਆਏ ਨੇ ਸੋਹਣੇ ਸੋਹਣੇ ਸੂਟ ਆਰੀ ਵਰਕ ਦੇ, ਆਪਾਂ ਤੁਹਾਨੂੰ ਦਿਖਾਉਣੇ ਆ ਓਪਨ ਕਰਕੇ, ਬਹੁਤ ਸੋਹਣੇ ਤੇ ਰੇਟ ਵੀ ਇਹਨਾਂ ਦੇ ਬਹੁਤ ਵਾਜਬ ਹੋਣਗੇ। ਤੇ ਆਜੋ ਵੀਡੀਓ ਕਰਦੇ ਹਾਂ ਸ਼ੁਰੂ, ਤੇ ਸਾਰੇ ਜਣੇ ਆਪਾਂ ਰਲ ਕੇ ਦੇਖਾਂਗੇ। ਪਹਿਲਾ ਸੂਟ ਆਪਾਂ ਤੁਹਾਨੂੰ ਦੇਵਾਂਗੇ ਫਰੋਜੀ ਦੇ ਵਿੱਚ, ਤੇ ਇਹ ਅੱਜ ਦਾ ਜਿਹੜਾ ਸਟੱਫ ਹੈ ਸਾਰਾ ਆਰੀ ਵਰਕ ਵਾਲਾ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਇਹਦਾ। ਆਹ ਲਓ ਜੀ, ਇਹ ਆਪਾਂ ਦੇਵਾਂਗੇ ਤੁਹਾਨੂੰ ਮੈਚਿੰਗ ਸੂਟ ਆਲ। ਇਹਦੇ ਜਿਹੜਾ ਹੈਗਾ ਜ਼ਿਓਰਜੈੱਟ ਦਾ ਸਟੱਫ ਹੈ, ਬਹੁਤ ਹੀ ਸੋਹਣਾ, ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ। ਤੇ ਇਹਦੇ ਉੱਤੇ ਸਾਰਾ ਆਰੀ ਵਰਕ ਦਾ ਕੰਮ ਕੀਤਾ ਹੈ, ਵਧੀਆ ਵਾਲੀ ਜ਼ਿਓਰਜੈੱਟ ਲਾਈ ਹੈ ਤੇ ਲੈਸ ਵਗੈਰਾ ਲਾ ਕੇ ਜਿਹੜਾ ਤਿਆਰ ਕੀਤਾ ਹੈ। ਤੇ ਆਪਾਂ ਢਾਈ ਮੀਟਰ ਦੀ ਆਪਾਂ ਤੁਹਾਨੂੰ ਸਲਵਾਰ ਦੇਵਾਂਗੇ, ਤੇ ਉਹ ਵੀ ਵਧੀਆ ਕੁਆਲਿਟੀ ਦੀ ਲੱਗੀ ਹੈ, ਪਿਓਰ ਮਸਲੀਨ ਦੀ, ਤੇ ਬਹੁਤ ਸੋਹਣਾ ਸੂਟ ਹੈ। ਪਹਿਲਾ ਕਲਰ ਆਪਾਂ ਤੁਹਾਨੂੰ ਫਰੋਜੀ ਦੇ ਵਿੱਚ ਦੇਵਾਂਗੇ, ਤੇ ਨਾਲ ਦੁਪੱਟਾ ਵੀ ਆਪਾਂ ਤੁਹਾਨੂੰ ਜ਼ਿਓਰਜੈੱਟ ਦਾ ਦੇਵਾਂਗੇ ਇਹਦੇ ਵਿੱਚ। ਇਹ ਦੁਪੱਟੇ ਦੇ ਉੱਤੇ ਲੈਸ ਲਾਉਣ ਵਾਸਤੇ ਉਹਨਾਂ ਨੇ ਤੁਹਾਨੂੰ ਮੈਂ ਨਾਲ ਖੋਲ ਕੇ ਦੁਪੱਟਾ ਓਪਨ ਕਰਕੇ ਦਿਖਾਉਣੀ ਆ। ਆਹ ਲਓ ਜੀ, ਦੁਪੱਟੇ ਦਾ ਸਾਈਜ਼ ਹੈਗਾ ਬਹੁਤ ਖੁੱਲਾ, ਤੁਸੀਂ ਡਿਜ਼ਾਈਨ ਦੇਖੀ ਜਾਓ, ਡਿਜ਼ਾਈਨ ਵੀ ਬਹੁਤ ਪਿਆਰਾ ਹੈ, ਲਾਈਟ ਸ਼ੇਡ ਜਾਂ ਆਪਣਾ ਫਰੋਜੀ ਵਾਲਾ। ਤੇ ਦੁਪੱਟੇ ਦੀ ਫਿਨਿਸ਼ਿੰਗ ਬਣੂਗੀ, ਇਹਨਾਂ ਨੇ ਛੱਡਿਆ ਹੋਇਆ ਦੁਪੱਟੇ ਦੇ ਉੱਤੇ ਲੈਸ ਲੱਗੂਗੀ। ਜਿਹੜੀ ਸੂਟ ਤੁਸੀਂ ਆਪਦੇ ਸੂਟ ਦੇ ਉੱਤੇ ਲੈਸ ਲਵਾਓਗੇ ਤੇ ਦੁਪੱਟਾ ਵੀ ਉਸੇ ਲੈਸ ਦੇ ਨਾਲ ਕਵਰ ਹੋਊਗਾ। ਤੇ ਆਪਾਂ ਸਿਰਫ ਤੇ ਸਿਰਫ ਸੂਟ ਦਾ ਰੇਟ ਦੇਵਾਂਗੇ ਸਾਢੇ ਅਠਾਰਾਂ ਸੌ ਰੁਪਿਆ। ਤੁਸੀਂ ਆਲ ਇੰਡੀਆ ਦੇ ਵਿੱਚ ਸਾਡੇ ਕੋਲੋਂ ਜਿੱਥੇ ਜਿੱਥੇ ਮਰਜ਼ੀ ਸੂਟ ਬਾਏ ਕਰ ਲਿਓ, ਸ਼ਿਪ ਇਹਦੀ ਫ੍ਰੀ ਰਹੂਗੀ। ਤੇ ਸਾਢੇ ਅਠਾਰਾਂ ਸੌ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ, ਬਹੁਤ ਹੀ ਸੋਹਣੇ ਸੂਟ ਨੇ। ਦੂਸਰਾ ਕਲਰ ਆਪਣੇ ਕੋਲੇ ਆ ਗਿਆ ਲੈਮਨ, ਲੈਮਨ ਕਲਰ ਦਾ ਸੂਟ ਆ ਗਿਆ। ਆਹ ਲਓ ਜੀ, ਲਾਈਟ ਲੈਮਨ ਜਿਹਾ ਪੂਰਾ ਮਿੱਠਾ ਮਿੱਠਾ ਕਲਰ ਹੈ। ਕਲਰ ਅੱਜ ਦੇ ਸਾਰੇ ਸੋਹਣੇ ਨੇ ਸੂਟਾਂ ਦੇ, ਤੇ ਤੁਸੀਂ ਸਾਡੇ ਕੋਲੋਂ ਆਨਲਾਈਨ ਬੁੱਕ ਕਰ ਸਕਦੇ ਹੋ ਸੂਟ। ਸਾਡੇ ਸਟੋਰ Guru Nanak ਸਟੋਰ Maisar khana ਦੇ ਆ ਕੇ ਵੀ ਤੁਸੀਂ ਸੂਟ ਨੂੰ ਬਾਈ ਕਰ ਸਕਦੇ ਹੋ। ਆਹ ਲਓ ਜੀ, ਦੂਸਰਾ ਕਲਰ ਆਪਣੇ ਕੋਲੇ ਆ ਗਿਆ ਲੈਮਨ ਸ਼ੇਡ, ਬਹੁਤ ਹੀ ਪਿਆਰਾ ਸੂਟ ਹੈ। ਤੇ ਢਾਈ ਮੀਟਰ ਦੇ ਖੁੱਲੇ ਸਾਈਜ਼ ਦੇ ਵਿੱਚ ਸ਼ਰਟ ਰਹੂਗੀ, ਤੇ ਢਾਈ ਮੀਟਰ ਦੇ ਵਿੱਚ ਸਲਵਾਰ ਰਹੂਗੀ, ਤੇ ਢਾਈ ਮੀਟਰ ਦਾ ਦੁਪੱਟਾ, ਸਾਢੇ ਸੱਤ ਮੀਟਰ ਕੱਪੜਾ ਜਿਹੜਾ ਆਪਾਂ ਤੁਹਾਨੂੰ ਦੇਵਾਂਗੇ। ਤੇ ਕਲਰ ਸਾਰੇ ਬਹੁਤ ਹੀ ਸੋਹਣੇ ਆ। ਆਹ ਲਓ ਜੀ, ਦੁਪੱਟੇ ਦੇ ਸਾਈਜ਼ ਚੈੱਕ ਕਰ ਸਕਦੇ ਹੋ, ਦੁਪੱਟਾ ਲਿਆ ਬਹੁਤ ਹੀ ਸੋਹਣਾ ਲੱਗਦਾ, ਪਿਓਰ ਜ਼ਿਓਰਜੈੱਟ ਦਾ ਆਪਾਂ ਦੁਪੱਟਾ ਦੇਵਾਂਗੇ ਤੁਹਾਨੂੰ। ਢਾਈ ਢਾਈ ਮੀਟਰ ਦੇ ਸਾਈਜ਼ ਦੀਆਂ ਤਿੰਨੇ ਚੀਜ਼ਾਂ ਹੋਣਗੀਆਂ, ਤੇ ਸਾਢੇ ਸੱਤ ਮੀਟਰ ਕੱਪੜੇ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਰੇਂਜ ਦੇਵਾਂਗੇ ਸਿਰਫ ਸਾਢੇ ਅਠਾਰਾਂ ਸੌ ਰੁਪਿਆ, ਆਲ ਇੰਡੀਆ ਸ਼ਿਪ ਫ੍ਰੀ ਹੋਊਗੀ। ਤੁਸੀਂ ਸਾਡੇ ਕੋਲੋਂ ਕਿਸੇ ਵੀ ਸ਼ਹਿਰ ਤੋਂ, ਕਿਸੇ ਵੀ ਪਿੰਡ ਤੋਂ ਤੁਸੀਂ ਇੰਡੀਆ ਦੇ ਵਿੱਚ ਮੰਗਾ ਸਕਦੇ ਹੋ ਸੂਟ।
ਆਹ ਲਓ ਜੀ, ਇਸ ਤੋਂ ਬਾਅਦ ਤੀਸਰਾ ਕਲਰ ਜਿਹੜਾ ਇਹ ਬੇਬੀ ਪਿੰਕ ਆ ਗਿਆ। ਡਾਰਕ ਪਿੰਕ ਦੇ ਵਿੱਚ ਕੰਟਰਾਸਟ ਕੰਬੋ ਬਹੁਤ ਹੀ ਸੋਹਣਾ ਇਹਦਾ ਵੀ। ਤੇ ਸਲਵਾਰਾਂ ਸਾਰਿਆਂ ਨਾਲ ਬਹੁਤ ਹੀ ਇੱਕ ਸੋਹਣੀ ਹੈ, ਬਹੁਤ ਹੀ ਸੋਹਣੇ ਕੱਪੜੇ ਦੀਆਂ, ਪਿਓਰ ਮਸਲੀਨ ਦੀਆਂ। ਖੁੱਲੇ ਸਾਈਜ਼ ਦੀ ਸਲਵਾਰ ਦੇਵਾਂਗੇ, ਖੁੱਲੇ ਸਾਈਜ਼ ਦਾ ਸ਼ਰਟ ਪੀਸ ਦੇਵਾਂਗੇ, ਖੁੱਲੇ ਸਾਈਜ਼ ਦਾ ਆਪਾਂ ਤੁਹਾਨੂੰ ਦੇਵਾਂਗੇ ਦੁਪੱਟਾ। ਆਹ ਲਓ ਜੀ, ਇਹ ਵਾਲਾ ਆ ਗਿਆ ਕਲਰ ਬੇਬੀ ਪਿੰਕ। ਤੇ ਦੁਪੱਟੇ ਦਾ ਸਾਈਜ਼ ਦੇਖੋ ਤੁਸੀਂ, ਪੂਰਾ ਖੁੱਲਾ ਸਾਈਜ਼ ਹੈ। ਦੁਪੱਟਾ ਆਪਾਂ ਤੁਹਾਨੂੰ ਦੇਵਾਂਗੇ ਪੂਰੇ ਢਾਈ ਮੀਟਰ ਦਾ। ਤੇ ਦੁਪੱਟੇ ਦੀ ਲੁੱਕ ਵੀ ਬਹੁਤ ਹੀ ਸੋਹਣੀ ਹੈ। ਜਦੋਂ ਤੁਸੀਂ ਦੁਪੱਟੇ ਨੂੰ ਲਾਓਗੇ ਨਾ, ਗ੍ਰੇਸਫੁਲ ਦੁਪੱਟਾ ਬਹੁਤ ਹੀ ਸੋਹਣਾ ਲੱਗੂਗਾ, ਬਹੁਤ ਸੋਹਣਾ ਲੱਗੂਗਾ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਇਸੇ ਦੇ ਵਿੱਚ ਆਏ ਸੀ। ਪਹਿਲਾ ਕਲਰ ਪਿੰਕ, ਦੂਸਰਾ ਕਲਰ ਲੈਮਨ ਤੇ ਤੀਸਰਾ ਕਲਰ ਫਰੋਜੀ। ਤੇ ਇਸ ਤੋਂ ਬਾਅਦ ਮੈਂ ਥੋੜਾ ਜਿਹਾ ਡਾਰਕ ਕਲਰ ਲੈ ਕੇ ਆਈ ਹਾਂ, ਬਹੁਤ ਹੀ ਸੋਹਣੇ ਕਲਰ ਨੇ ਇਹ ਵੀ, ਤੇ ਇਹ ਵੀ ਖੋਲ ਕੇ ਦਿਖਾਵਾਂਗੇ ਆਪਾਂ ਤੁਹਾਨੂੰ। ਆਹ ਲਓ ਜੀ, ਇਹ ਆ ਗਿਆ ਮਹਿੰਦੀ ਕਲਰ। ਆਹ ਲਓ ਜੀ, ਇਹ ਆ ਇਹ ਹੈਗਾ ਮਹਿੰਦੀ ਕਲਰ ਦੇ ਵਿੱਚ। ਸਲਵਾਰਾਂ ਸਾਰਿਆਂ ਨਾਲ ਪਲੇਨ ਹੋਣਗੀਆਂ, ਸਟੱਫ ਬਹੁਤ ਹੀ ਸੋਹਣਾ ਹੋਊਗਾ ਤੇ ਵਧੀਆ ਬ੍ਰਾਂਡਡ ਮਾਲ ਹੈ ਸਾਰਾ ਇਹ। ਆਹ ਲਓ ਜੀ, ਸਲਵਾਰ ਵੀ ਇੱਕ ਮਸਲੀਨ ਦਾ ਇਹੋ ਜਿਹਾ ਸਟੱਫ ਆਇਆ ਐਤਕੀ ਵੀ ਇਹਦੀ ਸਲਵਾਰ ਚਮਕ ਵਾਲੀ ਆ, ਬਹੁਤ ਹੀ ਸੋਹਣਾ ਕੱਪੜਾ ਹੈ। ਤੇ ਸ਼ਰਟ ਤੇ ਲੋਨ ਲਾਉਣੀ ਪਊਗੀ ਤੁਹਾਨੂੰ, ਕੱਲੀ ਸ਼ਰਟ ਤੇ ਲੋਨ ਲੱਗੂਗੀ, ਸਲਵਾਰ ਤੇ ਕੋਈ ਤੁਹਾਨੂੰ ਲੋਨ ਲਾਉਣ ਦੀ ਲੋੜ ਨਹੀਂ। ਆਹ ਲਓ ਜੀ, ਆਹ ਵਾਲਾ ਇਹਦਾ ਦੁਪੱਟਾ ਚੈੱਕ ਕਰਾ ਦਿੰਦੇ ਹਾਂ ਤੁਹਾਨੂੰ। ਦੁਪੱਟੇ ਦਾ ਡਿਜ਼ਾਈਨ ਖੋਲ ਕੇ ਦਿਖਾਉਣਾ ਜ਼ਰੂਰੀ ਹੈ, ਕਿਉਂਕਿ ਦੁਪੱਟੇ ਦੇ ਡਿਜ਼ਾਈਨ ਤੋਂ ਪਤਾ ਲੱਗ ਜਾਂਦਾ ਹੈ। ਆਹ ਲਓ ਜੀ, ਸਾਈਜ਼ ਬਹੁਤ ਖੁੱਲੇ ਨੇ ਤੇ ਲੈਸ ਤੁਹਾਨੂੰ ਦੁਪੱਟਿਆਂ ਤੇ ਸਾਰਿਆਂ ਤੇ ਲਾਉਣੀ ਪਊ ਕਵਰ ਕਰਨ ਵਾਸਤੇ, ਕਿਉਂਕਿ ਇਹ ਦੁਪੱਟਾ ਥੋੜਾ ਹੈਵੀ ਬਣ ਜਾਂਦਾ, ਥੋੜਾ ਪਾਰਟੀ ਵੀਅਰ ਬਣ ਜਾਂਦਾ, ਬਹੁਤ ਹੀ ਸੋਹਣਾ ਲੱਗਦਾ। ਆਹ ਲਓ ਜੀ, ਅਗਲਾ ਕਲਰ ਆਪਣੇ ਕੋਲੇ ਗ੍ਰੇ ਲੁੱਕ ਦੇ ਵਿੱਚ ਆ ਗਿਆ। ਜਿਹੜੀ ਲੁੱਕ ਇਹਦੀ ਗ੍ਰੇ ਵਾਲੀ ਹੈ ਨਾ, ਬਹੁਤ ਹੀ ਸੋਹਣੀ ਹੈ ਇਹ। ਆਹ ਲਓ ਜੀ, ਇਹ ਸੂਟ ਆਪਾਂ ਤੁਹਾਨੂੰ ਦੇਵਾਂਗੇ ਗ੍ਰੇ ਕਲਰ ਦੇ ਵਿੱਚ ਤੇ ਢਾਈ ਢਾਈ ਮੀਟਰ ਦਾ ਤੁਹਾਨੂੰ ਸਾਰਾ ਸਟੱਫ ਦੇਵਾਂਗੇ। ਸ਼ਰਟ ਵੀ ਢਾਈ ਮੀਟਰ ਦੀ ਦੇਵਾਂਗੇ ਤੇ ਸਲਵਾਰ ਵੀ ਢਾਈ ਮੀਟਰ ਦੀ, ਦੁਪੱਟਾ ਵੀ ਢਾਈ ਮੀਟਰ ਦਾ ਤੇ ਸਾਢੇ ਸੱਤ ਮੀਟਰ ਦਾ ਤੁਹਾਨੂੰ ਜਿਹੜਾ ਸੂਟ ਆਪਾਂ ਦੇਵਾਂਗੇ। ਖੁੱਲਾ ਸਾਈਜ਼, ਤੁਸੀਂ ਕੱਦ ਕਾਠ ਦੇ ਹਿਸਾਬ ਨਾਲ ਜਿੰਨਾ ਮਰਜ਼ੀ ਸੂਟ ਨੂੰ ਤੁਸੀਂ ਬਣਾ ਲਿਓ। ਆਹ ਲਓ ਜੀ, ਦੁਪੱਟੇ ਦਾ ਡਿਜ਼ਾਈਨ ਚੈੱਕ ਕਰ ਲਓ ਪੱਲਿਆਂ ਦੇ ਉੱਤੇ। ਤੇ ਆਹ ਲਓ ਜੀ, ਬੇਲਾਂ ਤੇ ਫਲਾਵਰ ਬਹੁਤ ਹੀ ਸੋਹਣਾ ਹੈ, ਡਾਰਕ ਗ੍ਰੇ ਦਾ ਕਲਰ ਹੈ, ਬੜਾ ਪਿਆਰਾ। ਤੇ ਲਾਸਟ ਵਾਲਾ ਆਪਣੇ ਕੋਲੇ ਆ ਗਿਆ ਕਾਫੀ ਸ਼ੇਡ। ਕਾਫੀ ਸ਼ੇਡ ਦੇ ਵਿੱਚ ਲਾਸਟ ਵਾਲਾ ਸੂਟ ਆਇਆ ਆਪਣੇ ਕੋਲੇ, ਸਿੰਗਲ ਸੂਟ ਇਹ ਰਹਿ ਗਿਆ। ਤੇ ਇਹ ਜਿਹੜਾ ਆਪਣੇ ਕੋਲੇ ਸਟਾਕ ਹੈ, ਇਹ ਲਿਮਟਿਡ ਸਟਾਕ ਹੈ। ਤੁਸੀਂ ਫਟਾਫਟ ਸਾਡੇ ਕੋਲੋਂ ਸਕਰੀਨਸ਼ਾਟ ਭੇਜ ਕੇ ਸੂਟ ਨੂੰ ਬਾਈ ਕਰ ਸਕਦੇ ਹੋ। ਆਹ ਲਓ ਜੀ, ਕਲਰ ਦੀ ਗ੍ਰੇਸ ਲੁੱਕ ਚੈੱਕ ਕਰ ਸਕਦੇ ਹੋ ਤੁਸੀਂ। ਸਲਵਾਰ ਬੜੇ ਪਿਆਰੇ ਕਲਰ ਨੇ ਇਹਦੇ ਤੇ ਦੁਪੱਟਾ ਤੁਹਾਨੂੰ ਮੈਂ ਦਿਖਾਉਣੀ ਆ ਖੋਲ ਕੇ।
ਆਹ ਲਓ ਜੀ, ਦੁਪੱਟੇ ਦਾ ਸਾਈਜ਼ ਪੂਰਾ ਢਾਈ ਮੀਟਰ ਦਾ ਤੇ ਡਿਜ਼ਾਈਨ ਵੀ ਬਹੁਤ ਹੀ ਸੋਹਣਾ ਹੈ। ਬਹੁਤ ਹੀ ਸੋਹਣੇ ਲੱਗਦੇ ਆ ਦੁਪੱਟੇ ਇਹ ਸੂਟਾਂ ਦੇ ਨਾਲ ਹੀ। ਇਹ ਹੰਢ ਹੰਢ ਕੇ ਜਿਹੜੇ ਦੁਪੱਟੇ ਪਾੜਦੇ ਨੇ। ਇਹ ਇਹਨਾਂ ਦਾ ਨਾ ਕੋਈ ਕਲਰ ਦਾ ਲਾਂਭਾ ਆਉਂਦਾ, ਨਾ ਹੀ ਇਹ ਕਿਸੇ ਕਿਸਮ ਦਾ ਬੋਰਾ ਆਉਂਦਾ, ਕਿਸੇ ਕਿਸਮ ਦਾ ਵੀ ਇਹਨੂੰ ਜਿਹੜੀ ਕੰਪਲੇਂਟ ਆ ਨਹੀਂ ਆਉਂਦੀ। ਕੱਪੜਾ ਜਿਹੜਾ ਹੈਗਾ ਬਹੁਤ ਹੀ ਵਧੀਆ ਕੁਆਲਿਟੀ ਦਾ ਤੇ ਰੇਂਜ ਇਹਨਾਂ ਦੀ ਰਹੂਗੀ ਅੱਜ ਦੇ ਸੂਟਾਂ ਦੀ ਸਾਰਿਆਂ ਦੀ ਸਾਢੇ ਅਠਾਰਾਂ ਸੌ ਰੁਪਏ, ਆਲ ਇੰਡੀਆ ਸ਼ਿਪ ਫ੍ਰੀ ਰਹੂਗੀ। ਤੇ ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ, ਕਿਉਂਕਿ ਸੋਹਣੀਆਂ ਸੋਹਣੀਆਂ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਆ। ਬੰਦੇ ਦਾ ਜਿਹੜਾ ਹੈਗਾ ਹੌਸਲਾ ਬਣ ਜਾਂਦਾ। ਵੈਸੇ ਤਾਂ ਜਿਹੜਾ ਆਪਣਾ ਐਕਸਪੀਰੀਅੰਸ ਹੈ ਉਹ ਸਤਾਰਾਂ ਤੋਂ ਅਠਾਰਾਂ ਉੱਨੀ ਸਾਲ ਦਾ ਹੈਗਾ, ਤੇ ਬਾਕੀ ਜਦੋਂ ਤੁਸੀਂ ਸਾਨੂੰ ਲਾਈਕ ਸ਼ੇਅਰ ਕਰਦੇ ਹੋ, ਸੋਹਣਾ ਜਿਹਾ ਕਮੈਂਟ ਕਰਦੇ ਹੋ, ਸਾਡਾ ਹੌਸਲਾ ਹੋਰ ਵੀ ਜ਼ਿਆਦਾ ਵੱਧ ਜਾਂਦਾ, ਕਿਉਂਕਿ ਪਿੰਡਾਂ ਦੇ ਵਿੱਚ ਕੰਮ ਜਿਹੜਾ ਹੈਗਾ ਲੇਡੀਜ਼ ਕਰਦੀਆਂ ਨੇ, ਉਹ ਬੇਸ਼ੱਕ ਬਹੁਤ ਟਾਈਮ ਤੋਂ ਕਰਦੀਆਂ ਨੇ। ਜਿਹੜਾ ਹੁਣ ਸੋਸ਼ਲ ਮੀਡੀਆ ਦਾ ਯੁੱਗ ਹੈ ਤੇ ਇਹਦੇ ਉੱਤੇ ਬੰਦਾ ਜਦੋਂ ਚਾਰ ਚੁਫੇਰੇ ਮਤਲਬ ਵਧੀਆ ਵਧੀਆ ਕਮੈਂਟ ਆਉਂਦੇ ਨੇ ਤੇ ਤੁਸੀਂ ਸਾਨੂੰ ਬਹੁਤ ਪਿਆਰ ਦਿੰਦੇ ਹੋ, ਫਿਰ ਸਾਡਾ ਦਿਲ ਗਦਗਦ ਹੋ ਉੱਠਦਾ। ਇਹ ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ, ਸੋਹਣਾ ਜਿਹਾ ਕਮੈਂਟ ਕਰਨਾ ਜੀ, ਧੰਨਵਾਦ।